Lokgeetan Da Safar channel ਤੇ ਤੁਹਾਡਾ ਨਿੱਘਾ ਸਵਾਗਤ ਹੈ ਤੇ ਦੇਸ਼ ਪ੍ਰਦੇਸ਼ ਵਸਦੇ ਲੋਕ ਗੀਤ ਪ੍ਰੇਮੀਆਂ ਨੂੰ ਨਿੱਘੀ ਜੀ ਆਇਆਂ। ਲੋਕ ਗੀਤਾਂ ਦਾ ਅਨੇਕਾਂ ਰੰਗਾਂ ਵਿੱਚੋਂ ਅੱਜ ਇੱਕ ਹੋਰ ਰੰਗ ਲੈ ਕੇ ਤੁਹਾਡੇ ਸਨਮੁਖ ਹਾਜ਼ਰ ਹਾਂ। ਆਓ ਸਾਰੇ ਗਾਈਏ, ਸੁਣੀਏ ਤੇ ਮਾਣੀਏ ਤੇ ਇਹਨਾਂ ਨੂੰ ਹੋਰ ਅਗਲੇਰੀ ਮੰਜ਼ਿਲ ਤੱਕ ਪਹੁੰਚਾਉਣ ਦੇ ਲਈ ਇਹਨਾਂ ਦੇ ਸਹਾਇਕ ਬਣੀਏ। ਤੇ ਆਓ ਗਾਈਏ ਇਹ ਲੋਕ ਗੀਤ। ਨਿੱਕੀਆਂ ਨਿੱਕੀਆਂ ਚਿੜੀਆਂ ਮਾਏ ਨੀ, ਬਹਿ ਰਹੀਆਂ ਡਾਲੀ ਦੀ ਡਾਲ ਮੇਰੀਏ, ਰਾਣੀਏ ਮਾਏ ਨੀ, ਬਹਿ ਰਹੀਆਂ ਡਾਲੀ ਦੀ ਡਾਲ। ਇੱਕ ਚਿੜੀ ਨੇ ਜੋ ਲਾਈ ਉਡਾਰੀ, ਸਾਰੀਆਂ ਉੱਡ ਗਈਆਂ ਨਾਲ ਮੇਰੀਏ, ਭੋਲੀਏ ਮਾਏ ਨੀ, ਸਾਰੀਆਂ ਉੱਡ ਗਈਆਂ ਨਾਲ। ਧੀਆਂ ਨੂੰ ਸਹੁਰੇ ਤੋਰ ਕੇ ਮਾਏ ਨੀ, ਕਿਉਂ ਖੜੀ ਕੌਲੇ ਦੇ ਨਾਲ ਮੇਰੀਏ, ਰਾਣੀਏ ਮਾਏ ਨੀ, ਕਿਉਂ ਖੜੀ ਕੌਲੇ ਦੇ ਨਾਲ। ਨਦੀਓਂ ਪਾਰ ਵਿਆਹ ਕੇ ਮਾਏ ਨੀ, ਵੇਖਦੀ ਧੀਆਂ ਦੇ ਰਾਹ ਮੇਰੀਏ, ਭੋਲੀਏ ਮਾਏ ਨੀ, ਵੇਖਦੀ ਧੀਆਂ ਦੇ ਰਾਹ। ਦੂਰੋਂ ਤੇ ਆਈ ਸਾਂ ਮੈਂ ਚੱਲ ਕੇ ਮਾਏ ਨੀ, ਦਰ ਵਿੱਚ ਰਹੀਆਂ ਖਲੋ ਮੇਰੀਏ, ਰਾਣੀਏ ਮਾਏ ਨੀ, ਦਰ ਵਿੱਚ ਰਹੀਆਂ ਖਲੋ।
ਕਿਸੇ ਨਾ ਪੁੱਛਿਆ ਈ ਸੁੱਖ ਸੁਨੇਹੜਾ, ਕਿਸੇ ਨਾ ਆਖਿਆ ਈ ਬੋ ਮੇਰੀਏ ਰਾਣੀਏ ਮਾਏ ਨੀ, ਕਿਸੇ ਨਾ ਆਖਿਆ ਈ ਬੋ। ਵੀਰੇ ਨੇ ਪੁੱਛਿਆ ਈ ਸੁੱਖ ਸੁਨੇਹੜਾ, ਪਾਬੋ ਨੇ ਆਖਿਆ ਈ ਬੋ ਮੇਰੀਏ ਭੋਲੀਏ ਮਾਏ ਨੀ, ਪਾਬੋ ਨੇ ਆਖਿਆ ਈ ਬੋ। ਭਾਬੀਆਂ ਅੰਗ ਸਹੇਲੜੀਆਂ ਮਾਏ ਨੀ, ਵੀਰਾਂ ਦੀ ਠੰਡੜੀ ਛਾਂ ਮੇਰੀਏ ਰਾਣੀਏ ਮਾਏ ਨੀ, ਵੀਰਾਂ ਦੀ ਠੰਡੜੀ ਛਾਂ। ਚਾਚੀਆਂ ਤਾਈਆਂ ਨਾ ਵਿਹੜਾ ਜੂ ਭਰਿਆ, ਮਾਂ ਜਿਹੀ ਕੋਈ ਵੀ ਨਾ ਮੇਰੀਏ ਰਾਣੀਏ ਮਾਏ ਨੀ, ਮਾਂ ਜਿਹੀ ਕੋਈ ਵੀ ਨਾ। ਵੀਰਾ ਵੇ ਮੇਰੀ ਅੰਮਾ ਦਿਆ ਜਾਇਆ, ਤੂੰ ਮੈਨੂੰ ਬਾਬਲੇ ਦੀ ਥਾਂ ਮੇਰਿਆ ਰਾਜਿਆ ਵੀਰਾ ਵੇ, ਤੂੰ ਮੈਨੂੰ ਬਾਬਲੇ ਦੀ ਥਾਂ। ਪਾਬੋ ਨੀ ਮੇਰੇ ਵੀਰੇ ਦੀਏ ਹੀਰੇ, ਤੂੰ ਮੈਨੂੰ ਮਾਵਾਂ ਦੇ ਥਾਂ ਮੇਰੀਏ ਸੋਹਣੀਏ ਪਾਬੋ ਨੀ, ਤੂੰ ਮੈਨੂੰ ਮਾਂ ਦੀ ਥਾਂ।
ਨਿੱਕੀਆਂ ਨਿੱਕੀਆਂ ਚਿੜੀਆਂ ਮਾਏ ਨੀ, ਬਹਿ ਰਹੀਆਂ ਡਾਲੀ ਦੀ ਡਾਲ ਮੇਰੀਏ ਰਾਣੀਏ ਮਾਏ ਨੀ, ਬਹਿ ਰਹੀਆਂ ਡਾਲੀ ਦੀ ਡਾਲ। ਇਹ ਸੀ ਲੋਕ ਗੀਤ। ਆਪਣੇ ਸੁਯੋਗ ਸੁਝਾਵਾਂ ਰਾਹੀਂ ਦੱਸਣ ਦੀ ਖੇਚਲ ਕਰਿਓ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਰੱਬ ਰਾਖਾ।